ਸਿਆਸਤ, ਵਪਾਰ, ਖੇਡਾਂ ਤੇ ਫਿਲਮ ਜਗਤ ਦੇ ਨਾਲ ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ ਦੇਸ਼ ਦੀ number one news app Dainik Savera Times.
ਤੇਰਾ ਕਿਹੜਾ ਗੈਂਗਲੈਂਡ ਬਣਿਆ ਤੂੰ ਜੰਡ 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 ਜੱਗੇ ਜਮਾ ਜਾ।
ਕੋਈ ਗੱਲ ਥੋੜੀ ਹੈ, ਕੋਈ ਗੱਲ ਥੋੜੀ ਹੈ ਯਾਰ। ਤੇ ਉਹਨਾਂ ਨੂੰ ਤੁਸੀਂ ਪੈਸੇ ਵੀ ਦੇਈ ਜਾਂਦੇ ਹੋ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਏ।
ਔ ਕਿੱਲੇ ਡੇਢ ਸੌ ਦੇ ਵਿੱਚ ਹੈਲੀ ਪੈਡ ਕੁੜੇ, ਕਰੂ ਜੱਟ ਦੇ ਪ੍ਰਾਊਡ ਤੇਰਾ ਸ਼ਹਿਰ ਕੁੜੇ। ਉਹ ਬਾਜ ਨਸ਼ਿਆਂ ਦੇ ਅੱਖ ਰਹਿੰਦੀ ਟੈਡ ਕੁੜੇ। ਉਹ ਮੁੰਡਾ ਜਿਮ ਸ਼ਿਮ ਲਾਉਂਦਾ ਈ ਆ, ਬੇਫਿਕਰੀ ਹੋ ਕੇ ਲਾ ਯਾਰੀ।
ਕਿ ਅ, ਵੀਰੇ ਹਾਈ ਕੋਰਟ ਦੇ ਜੋ ਕੀਤਾ ਹੈ ਉਹ ਆਪਾਂ ਮੈਂ ਉਹ ਲਿਖ ਕੇ ਦਿਆਂ।
ਮਾਸਟਰ ਸਲੀਮ ਨੇ mankirt aulakh ਨੂੰ ਟਰੋਲ ਕਰਦਿਆਂ ਇਹ ਕਿਹਾ ਕਿ mankirt aulakh ਨੂੰ ਤੁਸੀਂ ਲੋਕ ਬੁਲਾ ਵੀ ਲੈਂਦੇ ਹੋ ਤੇ ਉਹਨੂੰ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਇਆ ਵੀ ਦੇ ਦਿੰਦੇ ਹੋ। ਜਿਹੜੇ ਸਿੱਧਾ ਸਿੱਧਾ ਗਾਉਂਦੇ ਨੇ ਉਹ ਇੰਨੇ ਪੈਸੇ ਕਮਾ ਲੈਂਦੇ ਐ, ਤੇ ਸਾਡੇ ਵਰਗੇ ਸਿੰਗਰ ਜਿਨ੍ਹਾਂ ਨੂੰ ਸੁਰ ਦੀ ਨੌਲੇਜ ਹੈ, ਜਿਨ੍ਹਾਂ ਨੂੰ ਸੁਰ ਲਗਾਉਣਾ ਆਉਂਦਾ ਹੈ, ਉਹਨਾਂ ਨੂੰ ਪੈਸੇ ਦੇਣ ਲੱਗੇ ਅਣਗਹਿਲੀ ਕੀਤੀ ਜਾਂਦੀ ਹੈ। ਜਿਸ ਤੋਂ ਬਾਅਦ ਮਾਸਟਰ ਸਲੀਮ ਤੇ mankirt aulakh ਦੇ ਵਿਚਕਾਰ ਬਿਆਨਾਂ ਦੀ ਲੜਾਈ ਦਾ ਇਹ ਮਾਮਲਾ ਕਾਫੀ ਭਖ ਗਿਆ ਸੀ, ਜਿਸ ਤੋਂ ਬਾਅਦ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਵੱਲੋਂ ਮਾਸਟਰ ਸਲੀਮ ਦੀ ਇਸ ਗੱਲ ਦਾ ਜਵਾਬ ਵੀ ਦਿੱਤਾ ਗਿਆ ਸੀ। ਸਿੱਧੂ ਮੂਸੇਵਾਲਾ ਨੇ ਕਿਹਾ ਸੀ ਕਿ ਜੇ ਜੱਟ ਦਾ ਧੱਕਾ ਸਿੱਧਾ ਚੱਲਦਾ ਤਾਂ ਸਿੱਧਾ ਹੀ ਚੱਲੇਗਾ, ਜੇ ਤੁਸੀਂ ਸੁਰ 'ਚ ਗਾਉਂਦੇ ਹੋ ਤੇ ਆਪਾਂ ਹਿੱਕ ਦੇ ਜ਼ੋਰ ਤੇ ਗਾਉਂਦੇ ਆ।
ਤੇਰਾ ਕਿਹੜਾ ਗੈਂਗਲੈਂਡ ਬਣਿਆ ਤੂੰ ਜੰਡ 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 ਜੱਗੇ ਜਮਾ ਜਾ।
ਕੋਈ ਗੱਲ ਥੋੜੀ ਹੈ।
ਅੱਜ ਕੱਲ ਕਈ ਸਟੇਜਾਂ ਤੇ ਦੇਖਦੇ ਹੋ ਜੀ, ਇਹਨੂੰ ਸੁਰ ਨਹੀਂ ਲਾਉਣੇ ਆਉਂਦੇ। ਇਹ ਕਹਿੰਦਾ ਜੀ ਗੈਂਗਲੈਂਡ ਬਣਿਆ, ਜੇ ਬਣਿਆ, ਇਸ ਤਾਂ ਹੀ ਕਰਾਂਗੇ, ਜਿੰਨਾ ਧੱਕਾ ਚੱਲੂ ਚਲਾਵਾਂਗੇ।
ਹਜੇ ਇਹ ਵਿਵਾਦ ਥੰਮਿਆ ਵੀ ਨਹੀਂ ਸੀ ਮੇਰੇ ਤੇ ਤਾਂ ਕੋਈ ਕਾਰਵਾਈ ਬਣਦੀ ਹੀ ਨਹੀਂ ਹੈ।
ਸ਼ਿਕਾਇਤ ਆਈ ਸੀਗੀ ਕਿ ਹਥਿਆਰਾਂ ਨੂੰ ਪ੍ਰਮੋਟ ਕਰ ਰਹੇ ਹੋ ਆਪਣੇ ਗਾਣਿਆਂ ਦੇ ਰਾਹੀਂ, ਕਿਸ ਤਰ੍ਹਾਂ ਦੇਖਦੇ ਹੋ? ਅੱਜ ਸ਼ਿਕਾਇਤ ਸਟੇਟਮੈਂਟ ਕੀ ਦਰਜ ਕਰਾਈ ਹੈ?
ਭਾਈ, ਪਾਰਟਿਕੂਲਰ ਗਾਣਾ ਸੀ ਉਹਨਾਂ ਮੇਰਾ ਗਾਇਆ ਨਹੀਂ ਗਾਣਾ। ਹਾਂਜੀ, ਉਹ ਜਿਹੜਾ ਗਾਣਾ ਸੀ ਉਹ ਮੇਰਾ ਆਪ ਦਾ ਗਾਇਆ ਨਹੀਂ ਹੋਇਆ। ਮੈਂ ਗੰਨ 'ਚ ਪੰਜ ਗੋਲੀਆਂ ਪੰਜ ਵੀਰਾਂ, ਉਹ ਗਾਣਾ ਮੇਰਾ ਮੇਰਾ ਨਹੀਂ ਲਿਖਿਆ, ਨਾ ਹੀ ਗਾਇਆ। ਕਿ ਵੀਰੇ ਹਾਈ ਕੋਰਟ ਜੋ ਕੀਤਾ ਹੈ ਉਹ ਆਪਾਂ ਮੈਂ ਲਿਖ ਕੇ ਦਿਆਂ, ਤੇ ਬਾਕੀ ਉਹ ਜਿਹੜੇ ਗਾਣੇ ਤੇ ਦਿੱਤੀ ਉਹ ਗਾਣਾ ਮੇਰਾ ਆਪ ਦਾ ਲਿਖਿਆ ਗਾਇਆ ਨਹੀਂ।
ਤੁਹਾਨੂੰ ਦੱਸ ਦਈਏ ਕਿ ਇਸ ਵਿਵਾਦ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਲੁਧਿਆਣਾ ਸ਼ੋਅ ਪੰਜਾਬ ਪੁਲਿਸ ਵੱਲੋਂ ਸਟੇਜ ਤੇ ਚੜ੍ਹ ਕੇ ਬੰਦ ਕਰਵਾਇਆ ਗਿਆ ਸੀ। ਇੰਨਾ ਸਭ ਕੁਝ ਹੋ ਜਾਣ ਤੋਂ ਬਾਅਦ ਉਮੀਦ ਸੀ ਕਿ mankirt aulakh ਤੇ ਸਿੱਧੂ ਮੂਸੇਵਾਲਾ ਵੱਲੋਂ ਹੁਣ ਸ਼ਾਇਦ ਕੋਈ ਨਵਾਂ ਵਿਵਾਦ ਸਾਨੂੰ ਨਾ ਦੇਖਣ ਨੂੰ ਮਿਲੇ, ਪਰ ਇਹ ਕਿਵੇਂ ਹੋ ਸਕਦਾ ਹੈ? ਦੋਵਾਂ ਨੇ ਆਪਣੇ ਲਾਈਵ ਸ਼ੋਜ਼ ਦੇ ਵਿੱਚ ਉਹੀ ਆਪਣੀ gun culture ਨੂੰ ਪ੍ਰਮੋਟ ਕਰਨ ਵਾਲੀ ਗਾਇਕੀ ਤੇ ਭੜਕਾਊ ਗੀਤ ਗਾਉਣੇ ਬੰਦ ਨਹੀਂ ਕੀਤੇ, ਜਿਸ ਦਾ ਵੱਡਾ ਅਸਰ ਇਹ ਦੇਖਣ ਨੂੰ ਮਿਲਿਆ ਕਿ ਮਾਨਸਾ ਪੁਲਿਸ ਤੁਰੰਤ ਹਰਕਤ ਦੇ ਵਿੱਚ ਆ ਗਈ ਤੇ ਦੋਵਾਂ ਗਾਇਕਾਂ ਦੇ ਖਿਲਾਫ ਧਾਰਾ ਦੋ ਸੌ ਚੁਰਾਨਵੇਂ।
All World Open Challenge, seventeen time gold medalist Mian Rafiq Mohammad. ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਵਿੱਚ ਸਮਾਧਾਨ। Free, free, free. Mian Rafiq Mohammad, mobile ਚੁਰਾਸੀ ਤਿੰਨ ਸੌ ਚੁਹੱਤਰ ਚੁਰਾਨਵੇਂ ਛੇ ਸੌ ਸੰਤਾਲੀ, ਚੁਰਾਸੀ ਤਿੰਨ ਸੌ ਚੁਹੱਤਰ ਚੁਰਾਨਵੇਂ ਛੇ ਸੌ ਅਠਤਾਲੀ।